ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਮੈਂ Readymade suit ਦਾ ਨਾਪ ਲੈਣਾ ਦੱਸੂੰਗੀ। ਇਹ ਨਾ ਇੱਕ ਛੋਟੀ ਬੱਚੀ ਦਾ, ਪੰਜ ਸਾਲ ਦੀ ਬੱਚੀ ਦਾ ਸੂਟ ਆ ਤੇ ਇਹਦਾ ਆਪਾਂ ਨਾਪ ਲੈ ਕੇ ਤੇ ਉਹਦਾ ਆਪਾਂ ਸੂਟ ਇੱਕ ਸਟਿਚ ਕਰਾਂਗੇ। ਤੇ ਸਭ ਤੋਂ ਪਹਿਲਾਂ ਇਹਦੀ ਲੈਂਥ ਦੀ ਨਾਪ ਲੈਣਾ ਆਪਾਂ, ਤੇ ਲੈਂਥ ਵਾਸਤੇ ਆਪਾਂ ਉੱਪਰ ਮੋਢੇ ਤੇ ਇੰਚੀ ਟੇਪ ਰੱਖ ਲੈਣਾ ਤੇ ਘੇਰਾ ਜਿੱਥੋਂ ਐਂਡ ਹੋਣ ਡਿਆ ਉੱਥੋਂ ਤੱਕ ਆਪਾਂ ਲੈਣਾ ਇਹਦਾ ਨਾਪ। ਤੇ ਇਹ ਹੋਣ ਡਿਆ ਕੋਈ ਸਾਢੇ ਕੁ ਚੌਵੀ ਇੰਚ ਤੇ ਆਪਾਂ ਪੱਚੀ ਇੰਚ ਇਹਦੀ ਲੈਂਥ ਰੱਖ ਲਾਂਗੇ। ਠੀਕ ਹੈ ਜੀ। ਇਹ ਤੋਂ ਬਾਅਦ ਵਿੱਚ ਆਪਾਂ ਇਹਦੀ ਚੈਸਟ ਦਾ ਨਾਪ ਲੈਣਾ ਵਾ, ਤੇ ਚੈਸਟ ਦਾ ਨਾਪ ਲੈਣ ਦੇ ਵਾਸਤੇ ਤੁਸੀਂ ਦੇਖੋ ਦੋਨਾਂ ਅੰਡਰ ਆਰਮਸ ਦੇ ਵਿੱਚ ਆਪਾਂ ਇੱਦਾਂ ਕਰਕੇ ਇੰਚੀ ਟੇਪ ਰੱਖ ਲੈਣਾ ਵਾ ਤੇ ਇਹਦੀ ਆਪਾਂ ਚੈਸਟ ਦਾ ਨਾਪ ਲੈ ਲਾਂਗੇ ਪੰਦਰਾਂ ਇੰਚ। ਤੇ ਆਪਾਂ ਨਾ ਇਹਦੇ ਵਿੱਚ ਲੂਜ਼ਿੰਗ ਦੇਣੀ ਹੈ ਥੋੜ੍ਹੀ ਜਿਹੀ, ਤੇ ਸਾਢੇ ਕੁ ਪੰਦਰਾਂ ਇੰਚ ਮੈਂ ਇੱਥੇ ਇਹਦੀ ਚੈਸਟ ਰੱਖੂੰਗੀ। ਠੀਕ ਹੈ ਜੀ। ਤੇ ਹੁਣ ਆਪਾਂ ਇਹਦੀ ਕਮਰ ਦਾ ਨਾਪ ਦੇਖ ਲਾਂਗੇ, ਤੇ ਬੱਚਿਆਂ ਦਾ ਆਲਮੋਸਟ ਨਾਪ ਜਿਹੜਾ ਸੇਮ ਹੀ ਹੁੰਦਾ ਵਾ। ਤੇ ਇਹਦੀ ਜਿਹੜੀ ਕਮਰ ਹੈਗੀ ਆ, ਕਮਰ ਹੈਗੀ ਇਹਦੀ ਸਾਢੇ ਤੇਰਾਂ ਇੰਚ। ਠੀਕ ਹੈ। ਤੇ ਆਪਾਂ ਇਹਦੇ ਵਿੱਚ ਲੂਜ਼ਿੰਗ ਦੇਵਾਂਗੇ ਤੇ ਮੈਂ ਸਾਢੇ ਕੁ ਚੌਦਾਂ ਇੰਚ, ਇੱਕ ਇੱਕ ਇੰਚ ਦੀ ਮੈਂ ਲੂਜ਼ਿੰਗ ਦੇਣੀ ਆ। ਤੇ ਹਿੱਪ ਇਹਦੀ ਚੌਦਾਂ ਇੰਚ ਆ ਤੇ ਹਿੱਪ ਇਹਦੀ ਮੈਂ ਪੰਦਰਾਂ ਇੰਚ ਰੱਖਾਂਗੀ। ਠੀਕ ਆ। ਤੇ ਇਹ ਤੋਂ ਬਾਅਦ 'ਚ ਆਪਾਂ ਘੇਰੇ ਦਾ ਨਾਪ ਵੀ ਲਵਾਂਗੇ। ਹੁਣ ਆਪਾਂ ਸਾਈਡ ਲੈਂਥ ਲਵਾਂਗੇ। ਆਹ ਸਾਈਡ ਲੈਂਥ ਆਪਾਂ ਅੰਡਰ ਆਰਮਸ ਦੀ ਸੀਨ ਤੋਂ ਲੈ ਕੇ ਤੇ ਜਿੱਥੋਂ ਤੱਕ ਹਿੱਪ ਦੀ ਸੀਨ ਹੁੰਦੀ ਉੱਥੋਂ ਤੱਕ ਲੈਣੀ ਹੁੰਦੀ ਆ। ਤੇ ਇਹ ਆ ਰਹੀ ਹੈ ਜੀ ਨੌ ਇੰਚ, ਤੇ ਇਹਨੂੰ ਆਪਾਂ ਇੰਨਾ ਹੀ ਰੱਖਾਂਗੇ। ਤੇ ਘੇਰੇ ਦਾ ਨਾਪ ਜਿਹੜਾ ਘੇਰੇ ਦਾ ਵੀ ਓਨਾ ਹੀ ਹੁੰਦਾ ਜਿੰਨਾ ਕਿ ਹਿੱਪ ਦਾ। ਹਿੱਪ ਆਪਾਂ ਪੰਦਰਾਂ ਇੰਚ ਰੱਖਾਂਗੇ ਤੇ ਇਸ ਕਰਕੇ ਆਪਾਂ ਘੇਰਾ ਵੀ ਪੰਦਰਾਂ ਇੰਚ ਹੀ ਰੱਖਾਂਗੇ। ਠੀਕ ਹੈ ਜੀ। ਇਸ ਤੋਂ ਬਾਅਦ ਵਿੱਚ ਆਪਾਂ ਨੈਕ ਦਾ ਨਾਪ ਲੈਣਾ ਦੱਸਾਂਗੇ। ਆਪਾਂ ਮੋਢੇ ਦੀ ਉੱਪਰਲੀ ਸੀਨ ਦੇ ਉੱਤੋਂ ਆਪਾਂ ਵਿੰਗਾ ਕਰਕੇ ਇੱਦਾਂ ਤਰੇਸਵਾਂ ਜਿਹਾ ਕਰਕੇ ਇੰਚੀ ਟੇਪ ਨੂੰ ਗਲੇ ਦੇ ਵਿਚਕਾਰ ਤੱਕ ਰੱਖਾਂਗੇ, ਜਿੱਥੇ ਗਲੇ ਦਾ ਸੈਂਟਰ ਆ। ਤੇ ਇੱਧਰ ਨੂੰ ਆ ਰਿਹਾ ਇਹ ਪੰਜ ਕੁ ਇੰਚ ਆ ਰਿਹਾ। ਠੀਕ ਹੈ। ਤੇ ਇੱਦਾਂ ਹੀ ਆਪਾਂ ਬੈਕ ਨੈਕ ਵੀ ਆ ਦੇਖੋ ਨਾਪ ਲਾਂਗੇ। ਬੈਕ ਨੈਕ ਹੈਗਾ ਸਾਢੇ ਤਿੰਨ ਇੰਚ, ਤੇ ਆਪਾਂ ਇਹਨਾਂ ਦੀ ਮਿਣਤੀ ਕਰ ਲਾਂਗੇ। ਤੇ ਇਹਦੇ ਵਿੱਚ ਜਿੱਪ ਲੱਗੀ ਹੈ ਤੇ ਆਪਾਂ ਜਿੱਪ ਨਹੀਂ ਲਗਾਵਾਂਗੇ, ਆਪਾਂ ਉਹਨੂੰ ਸਿੰਪਲ ਹੀ ਰੱਖਾਂਗੇ। ਤੇ ਹੁਣ ਇਹਨੂੰ ਦੇਖੋ, ਹੁਣ ਇਹਦਾ ਤੀਰਾ ਨਾਪਣਾ ਤੁਹਾਨੂੰ ਮੈਂ ਦੱਸੂੰਗੀ। ਤੀਰਾ ਨਾਪਣ ਦੇ ਲਈ ਆਪਾਂ ਦੋਨੇ ਜਿਹੜੇ ਮੋਢੇ ਆ ਨਾ, ਉਹਨਾਂ ਦੇ ਸਿਰਿਆਂ ਦੇ ਉੱਤੋਂ, ਉਹਨਾਂ ਦੇ ਐਂਡ ਦੇ ਉੱਤੋਂ ਆ ਦੇਖੋ ਇਸ ਤਰ੍ਹਾਂ ਕਰਕੇ ਇੰਚੀ ਟੇਪ ਰੱਖਣਾ ਵਾ। ਤੇ ਇਸ ਗੱਲ ਦਾ ਧਿਆਨ ਰੱਖਣਾ ਕਿ ਜਦੋਂ ਆਪਾਂ ਇਸ ਤਰ੍ਹਾਂ ਇੰਚੀ ਟੇਪ ਰੱਖਣਾ ਤੇ ਇੱਦਾਂ ਕਰਕੇ ਨਾ ਮੋਢੇ ਹੋਏ ਹੋਣ, ਖਿਲਰੇ ਜਿਹੇ ਨਾ ਹੋਣ। ਜਿੱਥੇ ਪਰਫੈਕਟ ਗੋਲ ਸ਼ੇਪ ਆ ਰਹੀ ਗਲੇ ਦੀ, ਉੱਥੇ ਹੀ ਆਪਾਂ ਇਹਨਾਂ ਨੂੰ ਸਿੱਧਾ ਕਰਕੇ ਰੱਖਣਾ ਤੇ ਇੱਦਾਂ ਆਪਾਂ ਤੀਰੇ ਦਾ ਨਾਪ ਲੈ ਲਾਂਗੇ। ਤੇ ਇਹਦਾ ਤੀਰਾ ਹੈਗਾ ਜੀ ਗਿਆਰਾਂ ਇੰਚ, ਤੇ ਇਹ ਸਲੀਵਲੈਸ ਆ ਤੇ ਆਪਾਂ ਇਹਨੂੰ ਬਾਹਾਂ ਲਾਵਾਂਗੇ। ਤੇ ਆਪਾਂ ਨੇ ਇਹਦੇ ਮੋਢੇ ਦਾ ਨਾਪ ਲੈ ਲੈਣੇ ਆ ਜਿਹੜਾ ਰਾਊਂਡ ਦੇ ਵਿੱਚ। ਠੀਕ ਆ। ਤੇ ਇਹਦਾ ਨਾਪ ਲੈਣ ਦੇ ਲਈ ਆ ਦੇਖੋ ਆਪਾਂ ਮੋਢੇ ਦੇ ਉੱਪਰ ਰੱਖਾਂਗੇ ਇੰਚੀ ਟੇਪ, ਤੇ ਇੱਦਾਂ ਆਪਾਂ ਨਾ ਇੰਚੀ ਟੇਪ ਨੂੰ ਘੁਮਾਉਂਦੇ ਜਾਣਾ ਤੇ ਫਿਰ ਅੰਡਰ ਆਰਮਸ ਦੀ ਸੀਨ ਤੱਕ ਇਹਦਾ ਨਾਪ ਲੈਣਾ ਹੈ। ਠੀਕ ਹੈ। ਤੇ ਇਹ ਹੈਗਾ ਜੀ ਸਾਢੇ ਛੇ ਇੰਚ। ਤੇ ਇੱਦਾਂ ਕਰਕੇ ਆਪਾਂ ਸ਼ਰਟ ਦਾ ਨਾਪ ਲੈ ਲਾਂਗੇ। ਤੇ ਹੁਣ ਤੁਹਾਨੂੰ ਮੈਂ ਸਲਵਾਰ ਦਾ ਨਾਪ ਲੈਣਾ ਦੱਸੂੰਗੀ। ਸਲਵਾਰ ਨੂੰ ਨਾਪਣ ਦੇ ਲਈ ਆਪਾਂ ਨਾ ਚੋਣਾਂ ਨੂੰ ਸਿੱਧੀਆਂ ਕਰਕੇ ਤੇ ਤਰੀਜ ਜੀ ਦੇ ਟਾਈਪ ਆਪਾਂ ਇੱਦਾਂ ਕਰਕੇ ਸਲਵਾਰ ਨੂੰ ਵਿਛਾ ਲੈਣਾ ਵਾ। ਠੀਕ ਹੈ। ਤੇ ਹੁਣ ਆਪਾਂ ਪਹਿਲਾਂ ਇਹਦੀ ਲੈਂਥ ਨਾਪਾਂਗੇ।
ਤੇ ਆਪਾਂ ਇੰਚੀ ਟੇਪ ਰੱਖਾਂਗੇ ਤੇ ਪੂਰੀ ਇਹਦੀ ਲੈਂਥ ਜਿਹੜੀ ਆ ਉਹ ਤਿਆਰ ਜਿਹੜੀ ਆ ਰਹੀ ਆ, ਉਹ ਆ ਰਹੀ ਹੈ ਜੀ ਸਤਾਈ ਇੰਚ, ਠੀਕ ਹੈ। ਤੇ ਸਤਾਈ ਇੰਚ ਦੇ ਵਿੱਚ ਆ ਦੇਖੋ ਚਾਰ ਇੰਚ ਬੈਲਟ ਆ, ਤੇ ਤੁਸੀਂ ਸਤਾਈ ਚੋਂ ਚਾਰ ਮਾਈਨਸ ਕਰ ਦਿਓ। ਤੇ ਜੇ ਤੁਸੀਂ ਇਦਾਂ ਨਹੀਂ ਕਰਨਾ ਤੇ ਤੁਸੀਂ ਸਿੱਧਾ ਜਿੱਥੋਂ ਬੈਲਟ ਸਟਾਰਟ ਕੀਤੀ ਲਾਉਣੀ ਤੇ ਤੁਸੀਂ ਉੱਥੋਂ ਇੰਚੀ ਟੇਪ ਰੱਖ ਲਓ ਤੇ ਤੁਸੀਂ ਫਿਰ ਉਹਨੂੰ ਪਹੁੰਚੇ ਤੱਕ ਨਾਪ ਲਓ ਇਦਾਂ ਕਰਕੇ, ਠੀਕ ਆ। ਆ ਦੇਖੋ, ਜਿੱਥੋਂ ਬੈਲਟ ਸਟਾਰਟ ਹੋਈ ਉੱਥੋਂ ਤੱਕ ਨਾਪ ਲਿਆ, ਠੀਕ ਹੈ ਜੀ। ਤੇ ਉਹ ਆ ਰਹੀ ਹੈ ਤੇਈ ਇੰਚ, ਤੇ ਤੇਈ ਇੰਚ ਦੇ ਵਿੱਚ ਚਾਰ ਇੰਚ ਉੱਪਰ ਬੈਲਟ ਲੱਗ ਜਾਣੀ ਆ, ਠੀਕ ਆ। ਤੇ ਸਾਡਾ ਜਿਹੜਾ ਸਤਾਈ ਇੰਚ ਹੋ ਜਾਣਾ। ਤੇ ਇਹਦੇ ਵਿੱਚ ਨਾ ਤੁਸੀਂ ਆਪਣਾ ਮਾਰਜਨ ਰੱਖਣਾ ਵਾ, ਇਹ ਇੱਕ ਇੰਚ ਤੁਸੀਂ ਰੱਖਣਾ ਸਿਲਾਈ ਵਾਸਤੇ, ਠੀਕ ਆ। ਥੱਲੇ ਹਾਫ ਇੰਚ ਪਹੁੰਚੇ ਦਾ ਆਏ ਤੇ ਹਾਫ ਇੰਚ ਉੱਪਰ ਆਏਗਾ ਬੈਲਟ ਤੇ, ਤੇ ਉਹ ਵੀ ਵਿੱਚ ਮਾਰਜਨ ਵੀ ਰੱਖਣਾ ਹੈ। ਤੇ ਆਹ ਦੇਖੋ, ਇਦਾਂ ਕਰਕੇ ਆਪਾਂ ਥੱਲਿਓਂ ਪਹੁੰਚੇ ਦਾ ਨਾਪ ਲੈ ਲਾਂਗੇ। ਪਹੁੰਚਾ ਇਹਦਾ ਹੈਗਾ ਸਾਢੇ ਪੰਜ ਇੰਚ ਤੇ ਆਪਾਂ ਇੰਨਾ ਹੀ ਰੱਖਾਂਗੇ। ਤੇ ਇਦਾਂ ਕਰਕੇ ਹੁਣ ਆਪਾਂ ਇਹਨੂੰ ਜੋੜ ਕੇ ਆਸਣ ਦਾ ਨਾਪ ਵੀ ਇਸ ਤਰ੍ਹਾਂ ਹੀ ਲੈ ਲਾਂਗੇ ਤਾਂ ਕਿ ਸਾਨੂੰ ਕੋਈ ਕਨਫਿਊਜ਼ਨ ਨਾ ਰਵੇ। ਆ ਦੇਖੋ, ਆਸਣ ਦਾ ਨਾਪ ਲੈਣ ਲਈ ਆਪਾਂ ਜਿੱਥੋਂ ਜੋ ਬੈਲਟ ਜੋੜੀ ਸੀ ਉੱਥੋਂ ਲੈ ਕੇ ਤੇ ਜਿਹੜਾ ਆ ਸਲਵਾਰ ਦਾ ਆਸਣ ਆ, ਇਹਦੇ ਐਂਡ ਤੱਕ ਆਪਾਂ ਲਾਵਾਂਗੇ। ਤੇ ਆ ਦੇਖੋ, ਸਾਢੇ ਛੇ ਇੰਚ ਆ, ਤੇ ਇੱਕ ਇੰਚ ਤੁਸੀਂ ਇਹਦੇ ਵਿੱਚ ਵੱਧ ਕਟਾਈ ਕਰਨੀ ਆ। ਉਹ ਕੀ ਬੈਲਟ ਦੇ ਵਿੱਚ ਵੀ ਹਾਫ ਇੰਚ ਆਇਆ ਸਿਲਾਈ ਦੇ ਤੇ ਹਾਫ ਇੰਚ ਥੱਲੇ ਨਾਲੀ ਵਾਲੀ ਸੀਨ 'ਚ ਵੀ ਆਇਆ ਵਾ, ਤੇ ਆਪਾਂ ਇਹਦੀ ਸੱਤ ਇੰਚ ਦੀ ਕਟਾਈ ਕਰਾਂਗੇ ਤੇ ਚਾਰ ਇੰਚ ਦੇ ਉੱਪਰ ਬੈਲਟ ਐਡ ਹੋ ਜਾਣੀ ਆ, ਠੀਕ ਹੈ ਜੀ। ਤੇ ਇਹ ਟੋਟਲ ਸਾਡੇ ਕੋਲੋਂ ਹੋ ਜਾਣਾ ਵਾ ਇਹ ਗਿਆਰਾਂ ਇੰਚ, ਠੀਕ ਹੈ। ਤੇ ਆਪਾਂ ਨਾ ਇਦਾਂ ਕਰਕੇ ਇਹਦੀ ਵੀ ਪੂਰੀ ਮਿਣਤੀ ਲੈ ਲਾਂਗੇ। ਤੇ ਵੀਡੀਓ ਇਦਾਂ ਚੰਗੀ ਲੱਗੀ ਹੋਵੇ ਤਾਂ ਲਾਈਕ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਆਪਾਂ ਨਾ ਇਦਾਂ ਵੇਖੋ, ਅੱਗੇ ਜਿੱਦਾਂ ਪੌਂਚੇ ਕੱਟਣੇ ਆ, ਤੇ ਜੇਕਰ ਸਾਨੂੰ ਕੋਈ ਕਨਫਿਊਜ਼ਨ ਹੁੰਦੀ ਕਿ ਆਪਾਂ ਪੌਂਚਾ ਕਿੰਨਾ ਕੱਟੀਏ ਤੇ ਜਿਹੜੇ ਪੱਲੇ ਹੁੰਦੇ ਆ, ਤੇ ਪੱਲੇ ਦਾ ਆਪਾਂ ਇਦਾਂ ਨਾਪ ਲੈਣਾ। ਜਾਂ ਤੇ ਤੁਸੀਂ ਸਲਵਾਰ ਨੂੰ ਇਦਾਂ ਜੁੜੀ ਰਹਿਣ ਦਿਓ ਤੇ ਪੱਲੇ ਦੀ ਤਰੀਜ਼ ਤੋਂ ਲੈ ਕੇ ਤੇ ਜਿਹੜਾ ਕੁੰਦੇ ਦੇ ਨਾਲ ਆਪਾਂ ਵੀ ਸੀਨ ਮਾਰੀ ਆ ਉੱਥੋਂ ਤੱਕ ਤੁਸੀਂ ਇੰਚੀ ਟੇਪ ਰੱਖ ਕੇ ਇਹਦਾ ਨਾਪ ਲੈ ਲਓ, ਤੇ ਇਹ ਆ ਗਿਆ ਸਾਢੇ ਤਿੰਨ ਇੰਚ, ਠੀਕ ਹੈ। ਤੇ ਟੋਟਲ ਹੋ ਗਿਆ ਸੱਤ ਇੰਚ, ਤੇ ਸੱਤ ਇੰਚ ਦੇ ਵਿੱਚ ਇੱਕ ਇੰਚ ਆਪਾਂ ਵੀ ਜਿਹੜਾ ਮਾਰਜਨ ਲੈਣਾ ਵਾ ਉਹ ਵਿੱਚ ਐਡ ਕਰ ਲੈਣਾ, ਤੇ ਅੱਠ ਇੰਚ ਆਪਾਂ ਇਹਦਾ ਪੌਂਚਾ ਕੱਟਾਂਗੇ। ਤੇ ਇਹ ਜਿਹੜੀ ਕੁੰਦੇ ਦੀ ਆ ਥੱਲਿਓਂ, ਇਹ ਓਨਾ ਹੀ ਆ ਜਿੰਨਾ ਕਿ ਆਪਾਂ ਨੋਰਮਲ ਆਪਣੀਆਂ ਸਲਵਾਰਾਂ ਦਾ ਰੱਖਦੇ, ਓਨਾ ਕੁ ਢਾਈ ਇੰਚ ਹੀ ਕੱਟਿਓ, ਬਾਕੀ ਥੋੜਾ ਬਹੁਤਾ ਅੱਧਾ ਕੁ ਇੰਚ ਸਾਡਾ ਸਿਲਾਈ ਦੇ ਵਿੱਚ ਚੱਲ ਜੇਗਾ। ਤੇ ਇਲਾਸਟਿਕ ਦਾ ਨਾਪ ਲੈਣ ਦੇ ਲਈ ਤੁਸੀਂ ਇਸ ਤਰ੍ਹਾਂ ਸਲਵਾਰ ਨੂੰ ਰੱਖ ਲੈਣਾ ਤੇ ਆਪਾਂ ਸਿੱਧੀ ਇਸ ਤਰ੍ਹਾਂ ਹੀ ਇਲਾਸਟਿਕ ਦਾ ਨਾਪ ਲੈਣਾ ਵਾ। ਸਿੱਧਾ ਇੰਚੀ ਟੇਪ ਨੂੰ ਰੱਖ ਕੇ ਇਲਾਸਟਿਕ ਨੂੰ ਖਿੱਚਣਾ ਨਹੀਂ ਹੈਗਾ, ਤੇ ਜਿੰਨਾ ਨਾਪ ਆਉਂਦਾ ਤੇ ਉਹਨੂੰ ਪੂਰਾ ਆਪਾਂ ਡਬਲ ਕਰ ਲੈਣਾ ਵਾ। ਦੇਖੋ, ਇਹਦਾ ਸਾਢੇ ਨੌ ਆਉਣ ਡਿਆ ਤੇ ਸਾਢੇ ਨੌ ਤੇ ਸਾਢੇ ਨੌ ਆਪਾਂ ਉੱਨੀ ਇੰਚ ਦੀ ਇਲਾਸਟਿਕ ਰੱਖ ਲਾਂਗੇ।
ਇੱਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਧੀ ਮਾਝੇ ਦੀ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। Thanks for watching.